ਪਿੰਡ ਨੱਥੂਪੁਰ ਤੋਂ ਸ਼ਰਾਬ ਦਾ ਠੇਕਾ ਚੁਕਵਾ ਕੇ ਰਹਾਂਗੇ। ਪਿੰਡ ਨੱਥੂਪੁਰ ਤੋਂ ਸ਼ਰਾਬ ਦਾ ਠੇਕਾ ਚੁਕਵਾ ਕੇ ਰਹਾਂਗੇ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਗਦੀਆਂ ਜ਼ਮੀਰਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਸ਼ਿਆਂ ਦੇ ਸੌਦਾਗਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਸ਼ਿਆਂ ਦੇ ਸੌਦਾਗਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣਿਆਂ ਦੇ ਦੱਲੇ ਦਲਾਲ ਹਾਕਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟਾਂ ਦੇ ਦੱਲੇ ਦਲਾਲ ਹਾਕਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੋਲੇ ਸੋ ਨਿਹਾਲ।
ਜੋ ਵੀ ਕਾਰਵਾਈ ਬਣਦੀ ਹੈ, ਡੀ ਸਾਹਿਬ ਜੋ ਆਰਡਰ ਕਰਨਗੇ ਉਹਦੇ ਮੁਤਾਬਕ ਇਹਦਾ ਜਲਦੀ ਹੱਲ ਕਰਾਵਾਂਗੇ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਸਾਡੀ ਜਥੇਬੰਦੀ ਤੇ ਨੱਥੂਪੁਰ ਨਿਵਾਸੀਆਂ ਨੇ ਮਤਾ ਪਾਇਆ ਹੋਇਆ ਕਿ ਜਿਹੜਾ ਉਹ ਸ਼ਰਾਬ ਦਾ ਠੇਕਾ ਆ, ਬਾਬਾ ਸ਼੍ਰੀ ਚੰਦ ਜੀ ਦੇ ਮੰਦਿਰ ਦੇ ਬਿਲਕੁਲ ਨਾਲ ਆ, ਸਰਦਾਰ ਬਲਵਿੰਦਰ ਸਿੰਘ ਦਾ ਬਿਲਕੁਲ ਸਾਹਮਣੇ ਘਰ ਆ, ਉਹਦੇ ਬਿਲਕੁਲ ਨਾਲ ਬੈਂਕ ਆ। ਇਹ ਜਗ੍ਹਾ ਨਸ਼ੇੜੀਆਂ ਦਾ ਅੱਡਾ ਬਣੀ ਆ। ਉਸ ਬੈਂਕ 'ਚ ਦੋ ਵਾਰਾਂ ਚੋਰੀ ਹੋ ਚੁੱਕੀ ਆ। ਸਰਕਾਰ ਨੇ ਆਪ ਤਾਂ ਜਾਗਣਾ ਨਹੀਂ ਆ, ਜੇ ਕੋਈ ਜਗਾਉਣ ਦੀ ਕੋਸ਼ਿਸ਼ ਕਰਦਾ, ਜਿਵੇਂ ਉੱਥੇ ਧਰਨਾ ਲਾਇਆ ਸੀ, ਉੱਥੋਂ ਪਿੰਡ ਦੇ ਸਰਪੰਚ ਨੂੰ ਤੇ ਮੈਨੂੰ ਇਹਨਾਂ ਨੇ ਹਿਰਾਸਤ ਵਿੱਚ ਲੈ ਲਿਆ ਤੇ ਇੱਕ ਦੋ ਚੌ ਘੰਟਿਆਂ ਬਾਅਦ ਜਦੋਂ ਲੋਕ ਇਕੱਠੇ ਹੋਏ ਤੇ ਫਿਰ ਇਹਨਾਂ ਨੂੰ ਛੱਡਣਾ ਵੀ ਪੈ ਗਿਆ, ਆਪਣੀ ਗੱਲ ਤੋਂ ਪਿੱਛੇ ਵੀ ਜਾਣਾ ਪੈ ਗਿਆ। ਇਹ ਸਾਰਾ ਕੁਝ ਅਸੀਂ ਆਪਣੇ ਸੂਬਾ ਆਗੂ ਸੁਖਵਿੰਦਰ ਸਿੰਘ ਚੌਟਾਲਾ ਜੀ ਦੇ ਧਿਆਨ 'ਚ ਲਿਆਂਦਾ ਹੋਇਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਜੰਗ ਲੜ ਰਹੇ। ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਤਾੜਨਾ ਕੀਤੀ ਸੀ, ਅੱਜ ਵੀ ਮੰਗ ਪੱਤਰ ਦੇਤਾ ਹੈ ਐਸਡੀਐਮ ਤੋਂ। ਦਸਾਂ ਨੌਵਾਂ ਦੀ ਕਿਰਤ ਕਰਨ ਵਾਲਿਆਂ ਤੇ ਕੋਈ ਕਾਰਵਾਈ ਕਰਨੀ ਆ, ਸੱਚ ਬੋਲਣ ਵਾਲਿਆਂ ਤੇ ਕਾਰਵਾਈ ਕਰਨੀ ਆ, ਫਿਰ ਪੁਲਿਸ ਦੀਆਂ ਹੇੜਾਂ ਚੜ੍ਹ ਕੇ ਸਾਡੇ ਤੇ ਆਉਂਦੀਆਂ। ਤੇ ਇਹ ਸੂਬਾ ਆਗੂਆਂ ਦੇ ਧਿਆਨ 'ਚ ਲਿਆ ਕੇ ਤਾੜਨਾ ਦੇਤੀ ਹੈ ਕਿ ਪੰਜ ਜੂਨ ਤੱਕ ਜੇ ਸ਼ਰਾਬ ਦਾ ਠੇਕਾ ਬੰਦ ਨਾ ਹੋਇਆ, ਸਾਨੂੰ ਸਾਡੇ ਆਗੂ ਕਹਿਣਗੇ ਅਠਾਰਾਂ ਘੇਰੋ, ਅਠਾਰਾਂ ਘੇਰਾਂਗੇ, ਐਸਐਸਪੀ ਦਫ਼ਤਰ ਘੇਰਨਾ ਪਿਆ ਜਾਂ ਕੋਈ ਵੀ ਤਿੱਖਾ ਸੰਘਰਸ਼ ਕਰਨਾ ਪਿਆ, ਉਹ ਕੀਤਾ ਜਾਊਗਾ। ਤੇ ਜਿਹੜਾ ਸਰਕਾਰ ਦਾ ਨਕਲੀ ਚਿਹਰਾ ਆ ਯੁੱਧ ਨਸ਼ਿਆਂ ਵਿਰੁੱਧ, ਕੋਈ ਯੁੱਧ ਨਹੀਂ ਲੜ ਰਹੇ, ਇਹ ਨਸ਼ੇੜੀਆਂ ਦਾ ਸਾਥ ਦੇ ਰਹੇ ਆ। ਆ ਸਾਡੀਆਂ ਮਾਤਾਵਾਂ ਭੈਣਾਂ ਆ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਇਹ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਆ ਔਰ ਇਸ ਚੀਜ਼ ਨੂੰ ਸਿਖਰ ਤੇ ਲੈ ਕੇ ਜਾਵਾਂਗੇ ਤੇ ਠੇਕਾ ਬੰਦ ਕਰਵਾ ਕੇ ਰਵਾਂਗੇ।
ਜਿੱਥੋਂ ਸਾਡੇ ਇਹਨਾਂ ਨੇ ਬੰਦੇ ਚੁੱਕੇ, ਸਰਪੰਚ ਸਾਹਿਬ ਨੂੰ ਚੁੱਕਿਆ ਤੇ ਰਾਤ ਟਾਂਡੇ ਥਾਣੇ ਦਾ ਘਿਰਾਓ ਕਰਕੇ ਆਪਣੇ ਬੰਦੇ ਛਡਾਏ ਆ। ਸਾਨੂੰ ਇੱਥੋਂ ਇਹ ਸਿੱਧ ਹੁੰਦਾ ਵੀ ਇਹ ਸਰਕਾਰ ਦੀ ਜਿਹੜੀ ਮਨਸ਼ਾ ਮਾੜੀ ਆ। ਤੇ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਸੀਗੇ ਜੰਗ ਜਿਹੜੀ ਨਸ਼ਿਆਂ ਵਿਰੁੱਧ ਆ, ਪਰ ਉਹ ਬਿਲਕੁਲ ਗਲਤ ਸਾਬਤ ਹੋਇਆ। ਇਹਨਾਂ ਦੀ ਪੁਲਿਸ ਮੁਲਾਜ਼ਮ ਨਸ਼ਾ ਵੇਚ ਰਹੀ ਹੈ, ਉੱਥੇ ਕੋਈ ਕਾਰਵਾਈ ਨਹੀਂ ਹੋਈ, ਜਿਹੜੀ ਫੜੀ ਗਈ ਹੈ ਪੂਰੀ ਦੁਨੀਆ ਦੇ ਵਿੱਚ ਪਤਾ ਲੱਗਾ। ਤੇ ਭਗਵੰਤ ਮਾਨ ਸਰਕਾਰ ਵੀ ਚੈਲੰਜ ਕਰਦੀ ਆ ਵੀ ਮੈਂ ਕਿਤੇ ਧਰਨਾ ਨਹੀਂ ਲੱਗਣ ਦੇਣਾ। ਅਸੀਂ ਦੱਸਣਾ ਚਾਹੁੰਦੇ ਹਾਂ ਹਲਕਾ ਐਮਐਲਏ ਨੂੰ ਤੇ ਇੱਥੇ ਦੇ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਕਿ ਜੇਕਰ ਇਹ ਮਸਲਾ ਹੱਲ ਨਾ ਹੋਇਆ, ਧਰਨੇ ਠੋਕ ਵਜਾ ਕੇ ਲਾਵਾਂਗੇ। ਸਾਨੂੰ ਭਗਵੰਤ ਮਾਨ ਦਾ ਕੋਈ ਡਰ ਨਹੀਂ ਗਾ, ਨਾ ਸਾਨੂੰ ਇਸ ਇਲਾਕੇ ਦੇ ਵਿੱਚ ਜਿਹੜੇ ਐਮਐਲਏ ਗਲਤ ਕੰਮ ਕਰਦੇ, ਨਾ ਸਾਨੂੰ ਉਹਨਾਂ ਦਾ ਕੋਈ ਡਰ ਆ। ਇਹਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ, ਸਾਡੀ ਜਵਾਨੀ ਕਿਸਾਨੀ ਨੂੰ ਬਚਾਇਆ ਜਾਵੇ, ਇਹ ਨਸ਼ਿਆਂ ਤੋਂ ਜਿਹੜੇ ਸਾਡੇ ਪਿੰਡ ਆ ਇਹ ਰਹਿਤ ਕੀਤੇ ਜਾਣ, ਨਹੀਂ ਤੇ ਜੋ ਸਾਡੇ ਸੂਬੇ ਦੇ ਹੁਕਮ ਹੋਣਗੇ, ਅਗਲੀ ਮੀਟਿੰਗ ਕਰਕੇ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਗਿਆ, ਲੋੜ ਪਈ ਤੇ ਇੱਥੇ ਐਸਡੀਐਮ ਸਾਹਿਬ ਦਾ ਦਫ਼ਤਰ ਘੇਰਾਂਗੇ, ਡੀਸੀ ਸਾਹਿਬ ਘੇਰਾਂਗੇ, ਥਾਣੇ ਜਿੱਥੇ ਵੀ ਸਾਨੂੰ ਹੁਕਮ ਹੋਣਗੇ, ਰੇਲਾਂ ਤੇ ਸੜਕਾਂ ਦੇ ਐਨ ਚੜ੍ਹਦੀਆਂ ਕਲਾ ਦੇ ਉੱਤੇ ਜਾਵਾਂਗੇ, ਇਹ ਠੇਕਾ ਚੁਕਾ ਕੇ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੇਖੋ, ਸਰਪੰਚ ਸਾਹਿਬ ਵੀ ਕਹਿੰਦੇ ਆ, ਸਾਰਾ ਪਿੰਡ ਕਹਿ ਰਿਹਾ ਵਾ, ਜਿਨ੍ਹਾਂ ਦੇ ਬੱਚੇ ਸ਼ਰਾਬਾਂ ਤੇ ਲੱਗੇ, ਨਸ਼ਿਆਂ ਤੇ ਲੱਗੇ ਆ, ਭੈਣਾਂ ਆਈਆਂ ਵਾ, ਦੁਖੀ ਲੋਕ ਆਏ ਆ, ਇਹ ਕੋਈ ਸੁਖੀ ਲੋਕ ਥੋੜੀ ਆਏ ਆ। ਪਰ ਹੁਣ ਸਰਕਾਰ ਆਂਦੀ ਆ ਵੀ ਮੈਂ ਤੁਹਾਨੂੰ ਦੁਖੀ ਕਰਨਾ ਵਾ, ਤੁਹਾਡੀਆਂ ਜ਼ਮੀਨਾਂ ਵੀ ਖੋਹਣੀਆਂ ਵਾ, ਤੁਹਾਡੇ ਨਸ਼ਾ ਵੀ ਤੁਹਾਨੂੰ ਦੇਣਾ, ਤੁਹਾਡੇ ਸਕੂਲ ਵੀ ਖੋਹਣੇ, ਤੁਹਾਡੀ ਬਿਜਲੀ ਵੀ ਖੋਹਣੀ, ਪੂਰੇ ਪੰਜਾਬ ਨੂੰ ਕਾਰਪੋਰੇਟ ਘਰਾਣੇ ਦੇ ਹਵਾਲੇ ਕਰਨਾ ਵਾ। ਜੋ ਕਾਰਪੋਰੇਟ ਕਹਿ ਰਿਹਾ ਉਹੀ ਇਹ ਸਰਕਾਰਾਂ ਕਹਿ ਰਹੀਆਂ ਵਾ। ਇਹਨਾਂ ਦੀ ਬਾਂਹ ਮਰੋੜੀ ਪਈ ਆ, ਇਹ ਵੇਲੇ ਫਸੇ ਪਏ ਆ। ਪੰਜਾਬ ਦੇ ਲੋਕ ਜਿਹੜੇ ਆ ਉਹ ਜਾਗਰੂਕ ਹੋ ਚੁੱਕੇ ਆ। ਆਉਣ ਵਾਲੇ ਸਮੇਂ ਦੇ ਜਿਹੜੀ ਜਿਹੜੀ ਜੰਗ ਆ ਇਹ ਵੱਡੀ ਹੋਊਗੀ, ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਆ, ਨਸ਼ਿਆਂ ਦੇ ਖਿਲਾਫ ਡਟ ਕੇ ਲੜਾਂਗੇ।